ਕਰਨਾ ਪਊਗਾ।
ਸਾਧ ਸੰਗਤ ਜੀ, ਇੱਕ ਤੁਹਾਨੂੰ ਨਾ ਆਪਾਂ ਮਿਹਨਤੀ ਬੰਦੇ ਨਾਲ ਮਿਲਾਉਣਾ, ਇਹਨੂੰ ਅੱਖਾਂ ਤੋਂ ਨਾ ਦੀਂਹਦਾ ਨਹੀਂ ਜਮਾਂ। ਕਿੰਨਾ ਟਾਈਮ ਹੋ ਗਿਆ ਤੈਨੂੰ ਦਿਸਦਾ ਨਹੀਂ ਜਿਹੜਾ?
ਮੇਰਾ ਜਮਾਂਦਰੂ ਹੈ।
ਇਹਨੂੰ ਜਮਾਂਦਰੂ ਆ, ਤੇ ਕੰਮ ਕੀ ਕਰਦਾਗਾ?
ਆ ਪੇਪਰ ਸੋਪ ਵੇਚਦਾ ਹੂੰ, ਹੈੱਡਫੋਨ ਵੇਚਦਾ ਹੂੰ ਜੀ, ਸਾਬਣ ਦਾ ਪੱਤਾ।
ਠੀਕ ਹੈ।
ਇਹ 10 ਪੀਸ ਹੁੰਦੇ ਜੀ।
ਆਹ ਹੈੱਡਫੋਨ, ਜਿੰਦਰੇ ਵਗੈਰਾ, ਕੋਈ ਚਾਰਜਰ ਚੂਰਜਰ ਹੁੰਦੇ ਆ।
ਲਿਆਓ, ਕਿੰਨੇ ਦਾ
ਤੇ ਸਮਾਨ ਸਾਰਾ ਇੱਕ ਨੰਬਰ ਸਹੀ ਵੇਚਦਾ ਹੈਗਾ।
ਸਰਕਾਰ ਖੁੱਲੇ ਤਾਂ
ਤੇ ਬਈ ਇਹ ਨਾ ਰੇਲਵੇ ਸਟੇਸ਼ਨ ਤੇ ਹੁੰਦਾ ਬਠਿੰਡੇ। ਇੱਥੇ ਸਟੇਸ਼ਨ ਦੇ ਇਕੱਲੇ ਬਠਿੰਡੇ ਹੁੰਦਾ?
ਹਾਂਜੀ, ਹਾਂਜੀ, ਕੱਲਾ ਬਠਿੰਡੇ ਹੀ ਹੈ।
ਠੀਕ ਹੈ ਜੀ। ਬਈ ਇਹੋ ਜਿਹੇ ਬੰਦੇ ਦੀ ਨਾ ਮਦਦ ਕਰਿਆ ਕਰੋ ਯਾਰ, ਇਹੋ ਜਿਹੀਆਂ ਚੀਜ਼ਾਂ ਲਿਆ ਕਰੋ ਇਹੋ ਜਿਹੇ ਬੰਦਿਆਂ ਤੋਂ। ਇਹ ਬੰਦਾ ਦੀਂਹਦਾ ਨਹੀਂ ਇਹਨੂੰ। ਤੇ ਵੀਡੀਓ ਨੂੰ ਕਰ ਦਿਓ ਬਈ ਵੱਧ ਤੋਂ ਵੱਧ ਸ਼ੇਅਰ, ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ। ਇਹੋ ਜਿਹੇ ਬੰਦਿਆਂ ਦੀ ਮਦਦ ਕਰੋ।
ਹਲੋ ਭਾਈ ਵੀਰੇ, ਪੈਸੇ ਲਓ।
ਆਪਦੀ ਖਾਂਦਾ ਤੇ ਆਪਦੀ ਕਮਾਉਂਦਾ ਗਾ, ਕਿਸੇ ਮੂਹਰੇ ਹੱਥ ਨਹੀਂ ਫੈਲਾਉਂਦਾ। ਆਹ ਖੁੰਡੀ ਇਹਦੇ ਕੋਲੇ। ਹਾਂ। ਤੇ ਤੈਨੂੰ ਪੈਸਿਆਂ ਦੀ ਕੀ ਪਛਾਣ ਆਉਂਦੀ ਆ?
ਇਹ ਅੱਡ ਅੱਡ ਜੇਬ 'ਚ ਪਾਉਂਦੇ ਹੁੰਦੇ ਜੀ, ਤਾਂ ਕਰਕੇ ਮੈਨੂੰ ਕੋਈ ਧੋਖਾ ਨਹੀਂ ਕਰਦਾ ਮੇਰੇ ਨਾਲ।
ਠੀਕ ਆ।
ਤਾਂ ਕਰਕੇ ਮੇਰੇ ਨਾਲ ਕੋਈ ਨਹੀਂ ਕਰਦਾ ਜੀ।
ਤੇ ਜੇ ਜਿਹੜਾ ਤੈਨੂੰ ਕੋਈ ਦਿੰਦਾ ਜਿਹੜਾ ਨੋਟ, ਤੈਨੂੰ ਉਹਦਾ ਪਤਾ ਲੱਗ ਜਾਂਦਾ?
ਇਹ 10 ਰੁਪਏ ਜੀ। ਇਹ ਲਓ 10 ਰੁਪਈਆ। ਆ ਲਓ 10। ਲਿਆਓ ਜੀ, 100 ਦਾ ਦੇ ਦਿਓ। ਇਹ 100 ਦਾ ਹੈ ਨਾ ਜੀ? ਠੀਕ ਹੈ।
ਤੈਨੂੰ ਕੀ ਪਛਾਣ ਆ ਜਾਂਦੀ ਨੋਟਾਂ ਦੀ, ਜੇ ਕੋਈ ਤੈਨੂੰ ਨੋਟ ਦਿੰਦਾ ਜਿਹੜਾ?
ਨੋਟ ਦਾ ਜੀ, ਜਦੋਂ ਨਕਲੀ ਅਸਲੀ ਦਾ ਪਛਾਣ ਕਰ ਲੈਂਦੇ ਹਾਂ ਅਸੀਂ। ਬਾਕੀ ਸਭ ਮਾਲਕ ਦਾ ਮਿਹਰ ਹੈ ਜੀ, ਸਾਡੇ ਨਾਲ ਧੋਖਾ ਤਾਂ ਕੋਈ ਕਰਦਾ ਨਹੀਂ ਹੈ।
ਠੀਕ ਹੈ ਜੀ।
ਉਸ ਪਰਮਾਤਮਾ ਦੀ ਕਿਰਪਾ ਜੀ, ਮਿਹਰ ਹੈ ਮਾਲਕ ਦਾ।
ਕਦੇ ਕਿਸੇ ਨੇ ਕਰਿਆ ਹੋਵੇ ਤੇਰੇ ਨਾਲ ਕੋਈ ਹੇਰਾ ਫੇਰੀ ਨੋਟਾਂ 'ਚ?
ਉਹ ਤਾਂ ਕਰ ਲੈਂਦਾ ਜੀ ਕਈ ਵਾਰ, ਪਰ ਹੁੰਦਾ ਵਾ, ਚਲੋ ਮਾਲਕ ਦਾ ਮਿਹਰ ਹੈ, ਜਿਵੇਂ ਮਰਜ਼ੀ ਰੱਖਦਾ ਪਰਮਾਤਮਾ, ਠੀਕ ਹੈ ਜੀ।
ਠੀਕ ਹੈ ਜੀ।
ਦੇਖਿਓ ਭਾਈ ਵੀਰੇ ਮਾੜਾ ਜਿਹਾ।